ਗਰਮ ਪ੍ਰਸ਼ਾਦਾ, ਗਰਮ ਗਰਮ ਦੁੱਧ ਦਾ ਲੰਗਰ ਛਕ ਕੇ ਜਾਇਓ ਗੁਰੂ ਦੇ ਪਿਆਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਣਾ ਲੰਗਰਾਂ ਦਾ ਜੀ ਅੱਜ ਐਂਡ
ਗੁਰੂ ਕੇ ਪਿਆਰਿਓ, ਹਾਰਨ ਨਾ ਮਾਰੋ ਰੰਧਾਵਾ, ਹਾਰਨ ਨਹੀਂ ਮਾਰਨਾ, ਕਿਰਪਾ ਕਰਨੀ ਆ, ਹੌਲੀ ਚੱਲਣਾ ਹੈ।
ਵਾਲਾ ਦਿਨ ਆ ਜੀ, ਲਾਸਟ ਦਿਨ ਆ। ਬਾਬਿਆਂ ਦੀ ਕਿਰਪਾ ਜੀ, ਗਰਮਾ ਗਰਮ ਪ੍ਰਸ਼ਾਦਾ ਤੇ ਗਰਮਾ ਗਰਮ ਦੁੱਧ ਦਾ ਲੰਗਰ ਚੱਲ ਰਿਹਾ ਜੀ।
ਗਰਮ ਗਰਮ ਦੁੱਧ ਦਾ ਲੰਗਰ, ਗਰਮਾ ਗਰਮ ਪ੍ਰਸ਼ਾਦਾ ਛਕ ਕੇ ਆਇਓ। ਇਹ ਪਿੰਡ ਲੋਹਾਰਾ ਦੇ ਸਮੂਹ ਨਗਰ ਨਿਵਾਸੀ NRI ਵੀਰ ਨੌਜਵਾਨ ਧੰਨ ਧੰਨ ਬਾਬਾ ਨੰਦ ਸਿੰਘ ਜੀ ਸੇਵਾ ਸੁਸਾਇਟੀ ਦੇ ਨੌਜਵਾਨ ਸਾਰਿਆਂ ਨੇ ਰਲ ਮਿਲ ਕੇ ਬਹੁਤ ਵੱਡਾ ਉਪਰਾਲਾ ਕੀਤਾ ਜੀ।
ਸਾਡੇ ਸੇਵਾਦਾਰਾਂ ਦਾ ਧੰਨਵਾਦ ਜੀ। ਗਰਮਾ ਗਰਮ ਦੁੱਧ ਤੇ ਗਰਮਾ ਗਰਮ ਪ੍ਰਸ਼ਾਦਾ ਵਾਹਿਗੁਰੂ। ਇਹ ਸਾਡੇ ਬਾਬਾ ਨੰਦ ਸਿੰਘ ਜੀ ਸੇਵਾ ਸੁਸਾਇਟੀ ਦੇ ਸਮੂਹ ਨਗਰ ਨਿਵਾਸੀ ਪਿੰਡ ਲੁਹਾਰਿਆਂ ਦੀਆਂ ਸੰਗਤਾਂ ਵੱਲੋਂ ਜੀ ਜਿਹੜਾ ਲੰਗਰ ਚੱਲ ਰਿਹਾ ਜੀ, ਬਾਬਾ ਜੀ ਕਿਰਪਾ ਕਰਨ।
ਗੁਰੂ ਸਾਹਿਬ ਨੇ ਆਪਣੀ ਝੋਲੀ ਦੇ ਵਿੱਚ ਸੇਵਾ ਪਾਈ ਹੈ। ਇਹ ਸੇਵਾ ਆਪਾਂ ਸਾਰਿਆਂ ਨੇ ਰਲ ਮਿਲ ਕੇ ਇਸੇ ਤਰ੍ਹਾਂ ਹੀ ਨਿਭਾਉਂਦੇ ਰਹਿਣਾ ਹੈ। ਵਾਹਿਗੁਰੂ ਕਿਰਪਾ ਕਰੇ, ਚੜ੍ਹਦੀ ਕਲਾ ਬਖਸ਼ੇ ਜੀ।
ਇਹ ਜੀ ਸੰਘਾ ਟੈਂਟ ਹਾਊਸ ਆ, ਇਹਨਾਂ ਵੱਲੋਂ ਆਪਾਂ ਨੂੰ ਫ੍ਰੀ ਸੇਵਾ ਟੈਂਟ ਦੀ ਜਿਹੜੀ ਦਿੱਤੀ ਗਈ ਹੈ, ਬਹੁਤ ਬਹੁਤ ਧੰਨਵਾਦ ਜੀ।
ਗਰਮ ਗਰਮ ਪ੍ਰਸ਼ਾਦਾ, ਗਰਮ ਗਰਮ ਦੁੱਧ ਦਾ ਲੰਗਰ ਛਕ ਕੇ ਜਾਇਓ ਵਾਹਿਗੁਰੂ ਜੀ।
ਇਹ ਹਰ ਸਾਲ ਹੀ ਹਰ ਕਾਰਜ ਦੇ ਵਿੱਚ ਆਪਾਂ ਨੂੰ ਟੈਂਟ ਦੀ ਬਹੁਤ ਵੱਡੀ ਸੇਵਾ ਦਿੰਦੇ ਆ। ਬਾਬਾ ਜੀ ਕਿਰਪਾ ਕਰਨ ਇਹਨਾਂ ਦੇ। ਇੱਧਰ ਸੰਗਤਾਂ ਪ੍ਰਸ਼ਾਦਾ ਛਕ ਰਹੀਆਂ ਜੀ।
ਰੋਕ ਲਓ ਮੋਟਰਸਾਈਕਲ ਵਾਲਾ ਵੀਰੋ, ਪ੍ਰਸ਼ਾਦਾ ਛਕਦਾ।
ਸਾਰੀ ਸੰਗਤ ਦਾ ਬਹੁਤ ਬਹੁਤ
ਬਹੁਤ ਹੀ ਪ੍ਰਸ਼ਾਦ ਹੈ, ਕਿਣਕਾ ਕਿਣਕਾ ਪ੍ਰਸ਼ਾਦ ਦਾ ਜ਼ਰੂਰ ਛਕ ਕੇ ਜਾਇਓ। ਇਹ ਬਹੁਤ ਵੱਡੀ ਸੇਵਾ ਗੁਰੂ ਜੀ ਨੇ ਸਾਡੇ ਨਗਰ ਤੋਂ ਝੋਲੀ ਦੇ ਵਿੱਚ ਪਾਈ ਹੈ। ਨੌਜਵਾਨਾਂ ਨੇ ਪਰਸੋਂ ਤੋਂ ਰੋਜ਼ ਤੋਂ ਲੈ ਕੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ, ਜਿਨ੍ਹਾਂ ਦੇ ਹੁਣ ਭੋਗ ਪਾਏ ਗਏ ਆ। ਨਾਲੇ ਨੌਜਵਾਨ ਦਿਨ ਪਰ ਰਾਤ ਲੰਗਰਾਂ ਦੀ ਸੇਵਾ ਕਰਦੇ ਆ। ਵਾਹਿਗੁਰੂ ਜਿਨ੍ਹਾਂ ਜਿਨ੍ਹਾਂ ਪਰਿਵਾਰਾਂ ਨੇ, ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਗੁਰੂ ਕੇ ਲੰਗਰਾਂ ਲਈ ਸੇਵਾ ਹੱਥੀਂ ਤਨੀ ਤਨ ਮਨ ਧਨ ਦੇ ਨਾਲ ਕੀਤੀ, ਜਿਨ੍ਹਾਂ ਰਾਹਗੀਰਾਂ ਨੇ ਸੇਵਾ ਕੀਤੀ, ਸੱਚੇ ਪਾਤਸ਼ਾਹ ਸਾਰਿਆਂ ਨੂੰ ਤੰਦਰੁਸਤੀ, ਚੜ੍ਹਦੀ ਕਲਾ, ਆਪਣੇ ਚਰਨਾਂ ਨਾਲ ਜੋੜ ਕੇ ਰੱਖਣ।
ਧੰਨਵਾਦ ਜੀ। ਨਾਲ ਗਰਮਾ ਗਰਮ ਦੁੱਧ ਜੀ, ਕਿਰਪਾ ਬਾਬਿਆਂ ਦੀ, ਲੰਗਰ ਟੁੱਟ ਵਰਤਾਇਆ ਜਾ ਰਿਹਾ ਜੀ।
ਇਸੇ ਤਰ੍ਹਾਂ ਹੀ ਵਾਹਿਗੁਰੂ ਸਾਰਿਆਂ ਤੋਂ ਸੇਵਾ ਲੈਂਦੇ ਰਹਿਣ।
ਜਿਉਂਦੇ ਰਹਿਣ ਸਾਡੇ ਸੇਵਾਦਾਰ ਜੀ, ਜਿਹੜੇ ਤਨ ਮਨ ਤੇ ਧਨ ਦੇ ਨਾਲ ਸੇਵਾ ਕਰਦੇ ਆ ਆਪਣੇ ਗੁਰੂ ਕੇ ਲੰਗਰਾਂ ਦੇ ਵਿੱਚ। ਇਹ ਸੇਵਾਦਾਰਾਂ ਨੇ ਪਹਿਲਾਂ ਸਰਹੰਦ ਦੀ ਧਰਤੀ ਦੇ ਉੱਪਰ ਵੀ ਲੰਗਰ ਲਾਇਆ ਜੀ, ਤੇ ਹੁਣ ਪਿੰਡ ਲੁਹਾਰਾ ਦੇ ਵਿੱਚ ਲਗਾਤਾਰ 3 ਦਿਨਾਂ ਤੋਂ ਜਿਹੜਾ ਗੁਰੂ ਕਾ ਲੰਗਰ ਤੇ ਨਾਲ ਗਰਮਾ ਗਰਮ ਦੁੱਧ ਚੱਲ ਰਿਹਾ। ਜਿਉਂਦੇ ਰਹਿਣ ਆਪਣੇ ਸੇਵਾਦਾਰ, ਬਾਬਾ ਜੀ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ ਸਾਰੇ ਭਰਾਵਾਂ ਨੂੰ। ਸਾਰੇ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਸੇਵਾਦਾਰ ਡਟੇ ਆ ਜੀ ਪਹਿਲੇ ਦਿਨ ਤੋਂ ਲਾ ਕੇ ਅੱਜ ਐਂਡ ਵਾਲਾ ਦਿਨ ਆ ਲੰਗਰਾਂ ਦਾ, ਤੇ ਸੇਵਾਦਾਰ ਨਜ਼ਾਰਾ ਬੰਨੀ ਆਉਂਦੇ ਆ। ਬਾਬਾ ਕਿਰਪਾ ਕਰੇ, ਸੇਵਾਦਾਰਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਇਦਾਂ ਹੀ ਲੰਗਰ ਲੱਗਦੇ ਰਹਿਣ, ਸੇਵਾ ਮਿਲਦੀ ਰਵੇ ਜੀ ਆਪਾਂ ਨੂੰ। ਆਹ ਆਪਣਾ ਗੱਗੂ ਵੀਰ ਆ, ਜਿਹੜੇ ਭਰਾ ਵੱਲੋਂ ਸਾਊਂਡ ਦੀ ਸੇਵਾ ਤੇ ਚਾਰ ਸਾਹਿਬਜ਼ਾਦੇ ਫਿਲਮ ਜਿਹੜੀ ਸੰਗਤ ਨੂੰ ਦਿਖਾਈ ਗਈ ਆ, ਗੱਗੂ ਬਾਈ ਦਾ ਵੀ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ, ਬਾਬਾ ਜੀ ਕਿਰਪਾ ਕਰਨ।
ਵਾਹਿਗੁਰੂ ਜੀ, ਗੱਡੀ ਅੜੀ ਹੈ PB 01, ਇਹ ਬਈ ਸਾਈਡ ਤੇ ਲਾ ਵੀ ਰਾਜੋ, ਸਾਈਡ ਤੇ ਲਾ ਕੇ ਛੱਡੋ।
ਵਾਹਿਗੁਰੂ ਪ੍ਰਸ਼ਾਦਾ ਛਕ ਕੇ ਆਏ ਨਹੀਂ ਜਾਣਾ ਬਾਈ, ਆਏ ਨਹੀਂ ਪ੍ਰਸ਼ਾਦਾ।
ਗੱਡੀਆਂ, ਮੋਟਰਸਾਈਕਲ ਸੜਕ ਦੇ ਉੱਪਰ ਰੋਕ ਰੋਕ ਕੇ ਪ੍ਰਸ਼ਾਦਾ ਛਕਾਇਆ ਜਾ ਰਿਹਾ। ਰੋਕ ਕੇ ਪਿਆਰਿਓ, ਰੋਕ ਕੇ ਪ੍ਰਸ਼ਾਦਾ ਛਕ ਕੇ, ਵਾਹਿਗੁਰੂ ਪ੍ਰਸ਼ਾਦਾ ਛਕ ਕੇ ਜੀ। ਸਾਡੇ ਸੇਵਾਦਾਰ ਡਟੇ ਹੋਏ ਆ ਜੀ ਸੇਵਾ ਦੇ ਵਿੱਚ ਪਹਿਲੇ ਦਿਨ ਤੋਂ ਲੱਗ ਕੇ। ਬਾਬਾ ਕਿਰਪਾ ਕਰੇ, ਚੜ੍ਹਦੀ ਕਲਾ 'ਚ ਰੱਖੇ, ਹਰ ਮੈਦਾਨ ਫਤਿਹ ਕਰੇ ਜੀ।
ਵਾਹਿਗੁਰੂ 10 ਲੱਖ ਦਾ ਬੜਾ ਸੇਵਾ ਆਈ ਹੈ, ਚੜ੍ਹਦੀ ਕਲਾ ਬਖਸ਼ੇ।
ਲਓ ਜੀ, ਲੰਗਰਾਂ 'ਚ ਸੇਵਾ ਕਰਨ ਤੋਂ ਬਾਅਦ ਫੇਰ ਚੱਲ ਪਏ ਸੀ ਆਪਾਂ ਘਰ ਨੂੰ। ਇਸੇ ਨਾਲ ਹੀ ਵਲੌਗ ਦੀ ਜਿਹੜੀ ਸਮਾਪਤੀ ਹੈ ਜੀ। ਕੱਲ੍ਹ ਨੂੰ ਮਿਲਦੇ ਆ ਨਵੇਂ ਵਲੌਗ ਦੇ ਨਾਲ। ਸੋ ਜਿਹੜੇ ਵੀਰਾਂ ਨੇ ਹਲੇ ਤੱਕ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਬੇਨਤੀ ਹੈ ਜੀ, KINDA_LOHARA COMMENTATOR channel ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ ਜਿਹੜੇ ਭਰਾ ਸਪੋਰਟ ਕਰਦੇ ਆ। ਲਵ you ਸਾਰੇ ਭਰਾਵਾਂ ਨੂੰ।